ਕੁਝ ਕੁ ਦਿਨ ਪਹਿਲਾਂ ਬਾਈ ਸੁਖਪ੍ਰੀਤ ਸਿੰਘ ਆਰਟਿਸਟ, ਇੰਟਰਨੈਸ਼ਨਲ ਆਰਟਿਸਟ ਇੱਥੇ ਆਏ ਸੀਗੇ ਫਾਰਮ ਤੇ। ਤੇ ਮੈਂ ਸੋਚਿਆ ਨਾ ਵੀ ਚਲੋ ਉਹਨਾਂ ਨੂੰ ਸੋਹਣਗੜ੍ਹ ਦੀ ਹਵੇਲੀ ਦਿਖਾ ਦਈਏ। ਤੇ ਮੈਂ ਵੈਸੇ ਪਹਿਲਾਂ ਵੀ ਇਹ ਵੀਡੀਓ ਪਾਈ ਸੀਗੀ। ਤੇ ਉਹਨਾਂ ਨੂੰ ਜਦੋਂ ਮੈਂ ਇਹਦੀ ਹਿਸਟਰੀ ਦੱਸੀ ਸਾਰੀ, ਤੇ ਬਹੁਤ ਹੈਰਾਨ ਹੋਏ ਉਹ ਇਹਨਾਂ ਗੱਲਾਂ ਨੂੰ ਸੁਣ ਕੇ। ਤੇ ਕਿਉਂਕਿ ਇਹ ਹਵੇਲੀ ਜਿਹੜੀ ਲਗਭਗ 125 ਸਾਲ ਪੁਰਾਣੀ ਹੈ, 1901 ਦੇ ਵਿੱਚ ਇਹ ਬਣ ਕੇ ਤੇ ਤਿਆਰ ਹੋਈ ਸੀਗੀ। ਤਾਂ ਜਦੋਂ ਉਹਨਾਂ ਨੂੰ ਮੈਂ ਸਾਰਾ ਕੁਝ ਇਹਦੇ ਬਾਰੇ ਦੱਸਿਆ ਤਾਂ ਉਹ ਬੜੇ ਹੈਰਾਨ ਹੋਏ। ਤਾਂ ਜਦੋਂ ਮੈਂ ਦੱਸ ਰਿਹਾ ਸੀ ਨਾ, ਤਾਂ ਉਹ ਮੇਰੇ ਮਾਈਕ ਨਹੀਂ ਲੱਗਿਆ ਸੀਗਾ ਤੇ ਇਕੱਲੀ ਵੀਡੀਓ ਹੀ ਬਣ ਰਹੀ ਸੀਗੀ। ਤੇ ਮੈਂ ਦੁਬਾਰੇ ਸੋਚਿਆ ਨਾ ਵੀ ਤੁਹਾਡੇ ਨਾਲ ਵੀ ਮੈਂ ਇਸ ਵੀਡੀਓ ਨੂੰ ਦੁਬਾਰੇ ਸ਼ੇਅਰ ਕਰਾਂ। ਤਾਂ ਇਹ ਜਿਹੜੀ ਵੀਡੀਓ ਸੀਗੀ, ਇਹ ਹਵੇਲੀ ਹੈ ਜਿਹੜੀ, ਇਹ 1901 ਦੇ ਵਿੱਚ ਬਣ ਕੇ ਤਿਆਰ ਹੋਈ ਸੀਗੀ। ਠਾਕੁਰ ਸੋਹਣ ਸਿੰਘ ਜੀ ਨੇ ਇਹ ਬਣਵਾਈ ਸੀਗੀ। ਉਹਨਾਂ ਦੇ ਚਾਰ ਲੜਕੇ ਸੀਗੇ, ਦੋ ਲੜਕੀਆਂ ਸੀਗੀਆਂ। ਤੇ ਠਾਕੁਰ ਸੋਹਣ ਸਿੰਘ ਜੀ ਦੇ ਚਾਰ ਵਿਆਹ ਹੋਏ ਸੀਗੇ। ਪਹਿਲੇ ਵਿਆਹ ਦੇ ਵਿੱਚ ਉਹਨਾਂ ਦੇ ਇੱਕ ਲੜਕਾ ਹੋਇਆ ਸੀਗਾ ਠਾਕੁਰ ਮਾਧੋ ਸਿੰਘ ਜੀ। ਤੇ ਮਾਧੋ ਸਿੰਘ ਜੀ ਦੀ ਜਦੋਂ ਮਾਤਾ ਗੁਜ਼ਰ ਜਾਂਦੀ ਆ ਤਾਂ ਫਿਰ ਦੂਜਾ ਵਿਆਹ ਹੁੰਦਾ। ਦੂਜੇ ਵਿਆਹ ਦੇ ਵਿੱਚੋਂ ਇੱਕ ਲੜਕੀ ਹੁੰਦੀ ਆ, ਤਾਂ ਉਹ ਲੜਕੀ ਵੀ ਗੁਜ਼ਰ ਜਾਂਦੀ ਹੈ ਸ਼ਾਇਦ, ਤੇ ਪੱਕਾ ਨਹੀਂ ਮੈਂ ਇਸ ਗੱਲ ਤੇ ਕਹਿੰਦਾ, ਪਰ ਸ਼ਾਇਦ ਵੀ ਉਹ ਲੜਕੀ ਵੀ ਗੁਜ਼ਰ ਜਾਂਦੀ ਆ। ਤਾਂ ਫਿਰ ਇਹਨਾਂ ਦਾ ਇੱਕ ਫੈਮਿਲੀ ਪੰਡਤ ਹੁੰਦਾ, ਜਿਨ੍ਹਾਂ ਦਾ ਨਾਂ ਹੁੰਦਾ ਰਾਮ ਅਵਤਾਰ, ਉਹਨਾਂ ਦਾ ਨਾਂ ਸੀਗਾ, ਤੇ ਪਿੰਡ ਕਰਨਪੁਰ ਦੇ ਕੋਲੇ ਪੱਟੀਆਂ ਪਿੰਡ ਸੀਗਾ, ਉਸ ਪਿੰਡ ਦੇ ਉਹ ਰਹਿਣ ਵਾਲੇ ਸੀਗੇ। ਤਾਂ ਉਹਨਾਂ ਨੇ ਕਿਹਾ ਵੀ ਕਹਿੰਦੇ ਨਾ ਠਾਕੁਰ ਜੀ ਵੀ ਤੁਹਾਡੇ ਚਾਰ ਵਿਆਹ ਲਿਖੇ ਆ ਕਰਮਾਂ ਦੇ ਵਿੱਚ, ਤੇ ਤੁਸੀਂ ਨਾ ਇਦਾਂ ਕਰੋ ਵੀ ਇੱਕ ਵਿਆਹ ਜਿਹੜਾ ਚਿੜੀ ਨਾਲ ਕਰ ਲਓ। ਤਾਂ ਫਿਰ ਉਹ ਤੀਜਾ ਵਿਆਹ ਚਿੜੀ ਨਾਲ ਕੀਤਾ ਜਾਂਦਾ ਹੈ, ਪੂਰੇ ਧੂਮ-ਧਾਮ ਦੇ ਨਾਲ, ਪੂਰੇ ਰੀਤੀ ਰਿਵਾਜਾਂ ਦੇ ਨਾਲ। ਅੱਜ ਜਿੱਥੇ ਆਪਾਂ ਖੜੇ ਆ ਹੁਣ ਇਸੇ ਹੀ ਥੜੇ ਤੇ, ਇਸੇ ਜਗ੍ਹਾ ਤੇ ਜਾਣੀ ਕਿ। ਤੇ ਜਦੋਂ ਵਿਆਹ ਹੋ ਕੇ ਹਟਿਆ ਤਾਂ ਉਹ ਚਿੜੀ ਜਿਹੜੀ ਸੀਗੀ ਉਹ ਪਿੰਜਰੇ ਦੇ ਵਿੱਚ ਹੀ ਪੂਰੀ ਹੋ ਗਈ ਸੀਗੀ। ਤਾਂ ਉਸ ਤੋਂ ਬਾਅਦ ਫਿਰ ਇੱਕ ਚੌਥਾ ਵਿਆਹ ਕੀਤਾ ਜਾਂਦਾ ਹੈ ਜੋਧਪੁਰ ਦੇ ਕੋਲੇ ਇੱਕ ਕੋਲੂ ਪਿੰਡ ਦੀ ਲੜਕੀ ਦੇ ਨਾਲ। ਤੇ ਉਹਨਾਂ ਦੇ ਵਿੱਚੋਂ ਫਿਰ ਤਿੰਨ ਲੜਕੇ ਹੁੰਦੇ ਆ ਤੇ ਇੱਕ ਲੜਕੀ ਹੁੰਦੀ ਹੈ, ਜਿਨ੍ਹਾਂ ਦਾ ਨਾਂ ਠਾਕੁਰ ਅਰਜਨ ਸਿੰਘ, ਠਾਕੁਰ ਮੰਗਲ ਸਿੰਘ, ਠਾਕੁਰ ਹਮੀਰ ਸਿੰਘ ਸੀਗਾ। ਤੇ ਉਹ ਚਾਰੋਂ ਲੜਕਿਆਂ ਦੀ ਜਿਹੜੀ ਪੜ੍ਹਾਈ ਸੀਗੀ ਲਾਹੌਰ ਦੇ ਵਿੱਚ ਹੀ ਹੋਈ ਸੀਗੀ, ਤੇ ਇੱਥੋਂ ਤੱਕ ਕਿ ਉਹਨਾਂ ਨੇ ਗ੍ਰੈਜੂਏਸ਼ਨ ਵੀ ਲਾਹੌਰ ਦੇ ਵਿੱਚੋਂ ਕੀਤੀ ਸੀਗੀ। ਤੇ ਇਹਨਾਂ ਨੂੰ ਮੈਂ ਦੱਸਿਆ ਸੀਗਾ ਵੀ ਇਸ ਹਵੇਲੀ ਨੂੰ ਬਣਨ ਤੇ ਟੋਟਲ ਕਿੰਨਾ ਖਰਚਾ ਆਇਆ ਸੀਗਾ। ਤਾਂ ਇਸ ਹਵੇਲੀ ਨੂੰ ਜਦੋਂ ਬਣਾਉਣ ਦੇ ਵਾਸਤੇ ਰਾਜਸਥਾਨ ਤੋਂ ਜਿਹੜੇ ਕਾਰੀਗਰ ਇਹਦੇ ਆਏ ਸੀਗੇ ਸਾਰੇ, ਤੇ ਉਸ ਤੋਂ ਬਾਅਦ ਵੀ ਉਹ ਇਸੇ ਹੀ ਪਿੰਡ ਦੇ ਵਿੱਚ ਵਸ ਗਏ ਸੀਗੇ। ਤੇ ਇਹਨੂੰ ਬਣਾਉਣ ਦੇ ਵਾਸਤੇ ਲਗਭਗ ਚਾਰ ਭੱਠੇ ਲਾਏ ਗਏ ਸੀਗੇ, 70 ਲੱਖ ਇੱਟ ਲੱਗੀ ਸੀਗੀ, 13 ਸਾਲ ਇਹਦਾ ਕੰਮ ਚੱਲਿਆ ਸੀਗਾ, 450 ਗਾਡਰ ਲੱਗਿਆ ਸੀਗਾ, ਚੂਨੇ ਦੀ ਫੈਕਟਰੀ ਹਵੇਲੀ ਦੇ ਵਿੱਚ ਹੀ ਲਾਈ ਗਈ ਸੀਗੀ, 150 ਊਠ ਗਏ ਸੀਗੇ ਗਾਡਰ ਲੈਣ ਵਾਸਤੇ ਕਰਾਚੀ।
ਤੇ ਜਿਹੜੀ ਲੱਕੜ ਆਈ ਸੀਗੀ ਉਹ ਵੀ ਸਾਰੀ ਲਾਹੌਰ ਤੋਂ ਆਈ ਸੀਗੀ ਤੇ 1000 ਸ਼ਤੀਰੀ ਲਾਹੌਰ ਤੋਂ ਆਈ ਸੀਗੀ ਤੇ ਊਠਾਂ ਤੇ ਆਈ ਸੀਗੀ। ਤੇ ਇਹਨਾਂ ਦਾ ਜਿਹੜਾ ਹਵੇਲੀ ਨੂੰ ਬਣਾਉਣ ਦਾ ਉਸ ਸਮੇਂ ਦਾ ਖਰਚਾ ਸੀਗਾ, ਉਹ ਠਾਕਰਾਂ ਦਾ ਇੱਕ ਮੁਨਸ਼ੀ ਸੀਗਾ ਜਿਸ ਦਾ ਨਾਂ ਸੀ ਬਨਵਾਰੀ ਲਾਲ, ਤੇ ਉਹਨਾਂ ਨੇ ਇਹਦਾ ਖਰਚਾ ਲਗਭਗ 1,20,000 ਰੁਪਏ ਸਾਰਾ ਖਰਚਾ ਹਵੇਲੀ ਦਾ ਦੱਸਿਆ ਸੀਗਾ। ਤੇ ਇਸ ਹਵੇਲੀ ਦੇ ਵਿੱਚ ਨਾ ਇੱਕ ਖਾਸੀਅਤ ਸੀਗੀ, ਜਿਵੇਂ ਆਪਾਂ ਖੜ੍ਹੇ ਹਾਂ ਤੇ ਉਹ ਪਿਛਲੇ ਪਾਸੇ ਜਿਹੜਾ ਤੁਹਾਨੂੰ ਸਟਰਕਚਰ ਦਿਸ ਰਿਹਾ, ਇਸ ਸਟਰਕਚਰ ਦੀ ਨਾ ਸਾਰੀ ਇੱਕੋ ਹੀ ਛੱਤ ਸੀਗੀ ਵੀ ਇੱਥੋਂ ਚੱਲ ਕੇ 6 ਕਿੱਲਿਆਂ ਦੇ ਵਿੱਚ ਹਵੇਲੀ ਆ ਤੇ ਇਹਨੂੰ ਆਸੇ-ਪਾਸੇ ਦਾ ਪੂਰਾ ਗੇੜਾ ਕੱਢ ਕੇ ਜਦੋਂ ਆਪਾਂ ਆਉਣੇ ਆ ਤਾਂ ਵਾਪਸ ਇਸੇ ਹੀ ਜਗ੍ਹਾ ਤੇ ਆ ਜਾਵਾਂਗੇ, ਤੇ ਇਹਦੀ ਇੱਕੋ ਹੀ ਛੱਤ ਹੁੰਦੀ ਸੀਗੀ। ਤਾਂ ਜਿੱਥੇ ਮੈਂ ਤੁਰਿਆ ਜਾਂਦਾ ਹੈਗਾ, ਇਹਦੇ ਸੱਜੇ ਪਾਸੇ ਸੱਜੇ ਹੱਥ ਖੂਹ ਸੀਗਾ, ਹੁਣ ਵੀ ਹੈਗਾ ਉਹ ਖੂਹ। ਤੇ ਆਹ ਜਿਹੜਾ ਪਾਸਾ ਮੈਂ ਤੁਹਾਨੂੰ ਦਿਖਾ ਰਿਹਾ ਅੱਗੇ, ਆਹ ਜਿਹੜਾ ਆਹ ਜਿੰਨਾ ਸਟਰਕਚਰ ਇੱਥੇ ਸ਼ੁਰੂ ਹੋ ਗਿਆ ਇੱਧਰਲੇ ਪਾਸੇ ਨੂੰ, ਇੱਥੇ ਗੁਰਤੇਜ ਚਿੱਤਰਕਾਰ ਜੀ ਦੀ ਇੱਕ ਮੂਵੀ ਸ਼ੂਟ ਹੋਈ ਸੀਗੀ, ਫੈਮਿਲੀ 420 ਵੰਸ ਅਗੇਨ। ਇਸ ਜਗ੍ਹਾ ਤੇ ਤੁਸੀਂ ਆਪ ਵੀ ਉਸ ਮੂਵੀ ਨੂੰ ਕੱਢ ਕੇ ਦੇਖ ਸਕਦੇ ਹੋ, ਫੈਮਿਲੀ 420 ਵੰਸ ਅਗੇਨ। ਤਾਂ ਆਹ ਜਿਹੜਾ ਆਹ ਏਰੀਆ ਹੈਗਾ, ਇਹ ਸਾਰੇ ਦਾ ਸਾਰਾ ਏਰੀਆ ਲੇਡੀਜ਼ ਦਾ ਹੁੰਦਾ ਸੀਗਾ। ਇੱਥੇ ਠਾਕਰਾਂ ਦੀਆਂ ਲੇਡੀਜ਼ ਹੁੰਦੀਆਂ ਸੀਗੀਆਂ ਤੇ ਉਹ ਜਿਹੜੀਆਂ ਲੇਡੀਜ਼ ਸੀਗੀਆਂ ਉਹਨਾਂ ਦਾ ਭਾਵੇਂ ਕੋਈ ਹਸਬੈਂਡ ਸੀਗਾ, ਭਾਵੇਂ ਕੋਈ ਉਹਨਾਂ ਦਾ ਫਾਦਰ ਸੀਗਾ, ਉਹ ਸੁਬਾਹ 4 ਵਜੇ ਇਸ ਪੋਰਸ਼ਨ ਤੋਂ ਬਾਹਰ ਆ ਜਾਂਦਾ ਸੀਗਾ ਤੇ ਰਾਤ ਨੂੰ 10 ਵਜੇ ਅੰਦਰ ਜਾਂਦਾ ਸੀਗਾ, ਭਾਵੇਂ ਕੋਈ ਵੀ ਸੀ, ਭਾਵੇਂ ਪਿਓ ਸੀ ਤੇ ਭਾਵੇਂ ਇਹਨਾਂ ਦਾ ਉਹ ਹਸਬੈਂਡ ਹੁੰਦਾ ਸੀਗਾ। ਤਾਂ ਜੇਕਰ ਕਦੇ ਵੀ ਕੋਈ ਕੰਮ ਹੁੰਦਾ ਸੀਗਾ ਤਾਂ ਉਹ ਕੰਮ ਦਾ ਸੁਨੇਹਾ ਲਾਇਆ ਜਾਂਦਾ ਸੀਗਾ ਬੰਦੇ ਤੱਕ, ਵੀ ਇਹ ਨਹੀਂ ਵੀ ਅੱਜ ਵਾਂਗੂ ਬੰਦਿਆਂ 'ਚ ਬੈਠੇ ਨੂੰ ਆਵਾਜ਼ ਮਾਰ ਲਈ ਜਾਂਦੀ ਸੀਗੀ, ਇੱਦਾਂ ਦਾ ਨਹੀਂ ਹੁੰਦਾ ਸੀਗਾ। ਤੇ ਇਹ ਜਿੰਨੀਆਂ ਇਹ ਲੇਡੀਜ਼ ਦਾ ਹੁੰਦਾ ਸੀਗਾ, ਇਹਨਾਂ ਦੇ ਆਪੋ ਆਪਣੇ ਪਰਸਨਲ ਇਹਦੇ ਵਿੱਚ ਮੰਦਿਰ ਵੀ ਬਣੇ ਆ। ਹੁਣ ਮੈਨੂੰ ਪਤਾ ਨਹੀਂ ਹੈਗਾ ਵੀ ਇਹ ਉਦੋਂ ਦੇ ਬਣੇ ਆ ਜਾਂ ਬਾਅਦ ਦੇ ਬਣੇ ਆ ਜਾਂ ਕਿੱਦਾਂ। ਇਹਦੇ ਵਿੱਚ ਦੋ ਹੀ ਥਾਈਂ ਮੰਦਿਰ ਬਣੇ ਵੇ ਆ। ਤਾਂ ਇਹਦੇ ਵਿੱਚ ਇੱਕ ਹੋਰ ਖਾਸੀਅਤ ਹੁੰਦੀ ਸੀਗੀ, ਉਦੋਂ ਨਾ ਜਿਹੜੀ ਠਕਰਾਣੀ ਵਿਆਹ ਕੇ ਆਉਂਦੀ ਹੁੰਦੀ ਸੀਗੀ ਤਾਂ ਉਹ ਠਕਰਾਣੀ ਦੇ ਨਾਲ ਦੋ ਲੇਡੀਜ਼ ਆਉਂਦੀਆਂ ਹੁੰਦੀਆਂ ਸੀਗੀਆਂ, ਜਿਹਦੇ 'ਚ ਇੱਕ ਕਹਾਵਤ ਜੁੜੀ ਆ, ਵਾਦੜੀਆਂ ਸਜਾਦੜੀਆਂ ਨਿਭਣੇ ਸਿਰਾਂ ਦੇ ਨਾਲ। ਇੱਕ ਵਾਦੜੀ ਤੇ ਸਜਾਦੜੀ, ਇੱਕ ਉਹਨਾਂ ਦੇ ਜਿਵੇਂ ਸਿਰ ਵਾਹੁਣ ਦੇ ਕੰਮ ਆਉਂਦੀ, ਇੱਕ ਉਹਨਾਂ ਨੇ ਕੱਪੜੇ ਪਾਉਣੇ, ਗਹਿਣੇ ਪਾਉਣਾ, ਇਸ ਤਰ੍ਹਾਂ ਦੋ ਲੇਡੀਜ਼ ਹੁੰਦੀਆਂ ਸੀਗੀਆਂ। ਤਾਂ ਜਿੰਨਾ ਟਾਈਮ ਠਕਰਾਣੀ ਜਿਉਂਦੀ ਰਹਿੰਦੀ ਸੀਗੀ, ਓਨਾ ਟਾਈਮ ਉਹ ਜਿਹੜੀਆਂ ਵਾਦੜੀ ਤੇ ਸਜਾਦੜੀ ਹੁੰਦੀ ਸੀ, ਆਪਦਾ ਜੀਵਨ ਸ਼ੁਰੂ ਨਹੀਂ ਕਰ ਸਕਦੀ ਹੁੰਦੀ ਸੀਗੀ। ਉਹ ਬਾਅਦ ਦੇ ਵਿੱਚ ਆਪਦਾ ਜੀਵਨ ਸ਼ੁਰੂ ਕਰਦੀ ਸੀਗੀ। ਜੇਕਰ ਠਕਰਾਣੀ ਇਸ ਦੁਨੀਆ ਤੋਂ ਜਦੋਂ ਚਲੀ ਜਾਂਦੀ ਸੀਗੀ ਤਾਂ ਉਹਨਾਂ ਦੇ ਜੇਕਰ ਜ਼ਿੰਦਗੀ ਹੁੰਦੀ ਸੀਗੀ, ਮੰਨ ਕੇ ਚਲੋ ਉਹਨਾਂ ਦਾ ਉਹ ਟਾਈਮ ਚੱਲ ਰਿਹਾ ਹੁੰਦਾ ਸੀਗਾ, ਤਾਂ ਉਹ ਆਪਦੀ ਜ਼ਿੰਦਗੀ ਨੂੰ ਦੁਬਾਰੇ ਸ਼ੁਰੂ ਕਰ ਲੈਂਦੀਆਂ ਸੀਗੀਆਂ, ਤੇ ਨਹੀਂ ਤਾਂ ਫਿਰ ਉੱਦਾਂ ਹੀ ਉਹ ਖਤਮ ਹੋ ਜਾਂਦੀਆਂ ਹੁੰਦੀਆਂ ਸੀਗੀਆਂ। ਇਸ ਹਵੇਲੀ ਦੀ ਮੇਰੇ ਫਾਦਰ ਸਾਹਿਬ ਗੱਲ ਕਰਦੇ ਹੁੰਦੇ ਆ ਵੀ ਕਹਿੰਦੇ ਨਾ ਬਹੁਤ ਡੂੰਘੀਆਂ ਜਿਹੜੀਆਂ ਇਹਦੀਆਂ ਥੱਲੇ ਨੂੰ ਨੀਆਂ, ਬਹੁਤ ਕਾਫੀ ਡੂੰਘੀਆਂ ਨੀਆਂ ਹੈਗੀਆਂ। ਤੇ ਬਾਕੀ ਜਿੰਨਾ ਵੀ ਮੰਨ ਕੇ ਚੱਲੋ ਨਾ, ਆਪਾਂ ਇਹਦੀ ਗੱਲ ਕਰੀਏ ਵੀ ਜਿਹੜੇ ਠਾਕਰ ਸੀਗੇ, ਇਹਨਾਂ ਨੇ ਜਦੋਂ ਪਿੰਡ ਬੰਨ੍ਹਿਆ ਸੀਗਾ ਤੇ ਬੜੇ ਮੰਨ ਕੇ ਚੱਲੋ ਵੀ ਬਹੁਤ ਵਧੀਆ, ਬੜਾ ਚੰਗਾ ਕੰਮ ਕੀਤੇ ਸੀਗੇ ਪਿੰਡ ਦੇ ਵਾਸਤੇ। ਕਾਰਨ ਕੀ ਕਿ ਨਾ ਇਸ ਹਵੇਲੀ ਨੂੰ 54,000 ਕਿੱਲਾ ਮਾਲਕੀਅਤ ਸੀਗੀ ਇਹਨਾਂ ਦੇ ਕੋਲੇ, ਠਾਕਰਾਂ ਦੇ ਕੋਲੇ, ਤੇ 12 ਪਿੰਡ ਇਹਨਾਂ ਦੇ ਆਪਦੇ ਸੀਗੇ, ਕਾਕੂ ਵਾਲਾ, ਨਾਈ ਵਾਲਾ, ਲੋਹਗੜ੍ਹ, ਢੁੱਡੀਆਂ, ਸਾਂਦੇ ਹਾਸ਼ਮ, ਓਟੂ। ਤੇ ਹਾੜ੍ਹੀ ਸਾਉਣੀ ਦੇ ਵਿੱਚੋਂ ਇਹ ਤੀਜਾ ਹਿੱਸਾ ਜਿਹੜਾ ਲੈਂਦੇ ਹੁੰਦੇ ਸੀਗੇ। ਪੁਲਿਸ ਜੇਕਰ ਕਿਤੇ ਕੋਈ ਗੱਲਬਾਤ ਬਣ ਜਾਂਦੀ ਤਾਂ ਪੁਲਿਸ ਸਿੱਧੀ ਠਾਕਰਾਂ ਦੇ ਕੋਲੇ ਆਉਂਦੀ ਹੁੰਦੀ ਸੀ। ਇਹ ਨਹੀਂ ਸੀਗਾ ਵੀ ਕਿਸੇ ਨੂੰ ਪਿੰਡ ਦੇ ਵਿੱਚੋਂ ਹੀ ਫੜ ਕੇ ਲੈ ਜਾਊ ਤੇ ਠਾਕਰਾਂ ਨੂੰ ਪਤਾ ਨਾ ਲੱਗੂਗਾ। ਪਿੰਡ ਦੇ ਵਿੱਚ ਲਗਭਗ 35 ਖੂਹ ਲਾਏ ਸੀਗੇ, ਜਿਹੜੇ ਇਕੱਲੇ ਖੇਤਾਂ ਦੇ ਵਿੱਚ ਸੀਗੇ। ਇੱਕ ਖੂਹ ਦੇ ਉੱਪਰ 16 ਤੋਂ 17 ਕਿੱਲੇ ਜ਼ਮੀਨ ਹੁੰਦੀ ਸੀਗੀ ਤੇ ਪਿੰਡ ਦੇ ਵਿੱਚ ਕਈ ਥੜੇ ਵੀ ਇਹਨਾਂ ਨੇ ਬੰਨ੍ਹੇ ਸੀਗੇ। ਖੂਹ ਵਾਲੀਆਂ ਜ਼ਮੀਨਾਂ ਜਿਹੜੀਆਂ ਸੀਗੀਆਂ ਤੇ ਉਹਦੇ ਨਾਲ ਨਾਲ ਬੰਦੇ ਨੂੰ ਬਰਾਨੀ ਜਿਹੜਾ ਇਲਾਕਾ ਵੀ ਦਿੱਤਾ ਜਾਂਦਾ ਸੀਗਾ। ਇਹ ਨਹੀਂ ਵੀ ਸਾਰਾ ਖੂਹ ਵਾਲਾ ਹੀ ਦਿੱਤਾ ਜਾਂਦਾ ਸੀਗਾ। ਇੱਥੇ ਬਾਈ ਜੀ ਗੱਲ ਕਰਦੇ ਸੀਗੇ ਵੀ ਆਹ ਜਿਹੜਾ ਪਹੀਆ ਅੱਜ ਵੀ ਉਸ ਟਾਈਮ ਦਾ ਪਹੀਆ ਵੀ ਹਜੇ ਪਹੀਆ ਹਜੇ ਵੀ ਕਾਇਮ ਆ ਤੇ ਇਸ ਪਹੀਏ ਨੇ ਪਤਾ ਨਹੀਂ ਕਿੰਨੇ ਟਨ ਸਿਉਣਾ ਜਿਹੜਾ ਉਹ ਢੋਇਆ ਹੋਊਗਾ ਇਸ ਪਹੀਏ ਨੇ, ਤੇ ਸਿਉਣਾ ਲਿਆਂਦਾ ਹੋਊਗਾ ਕਿਧਰੋਂ, ਕੀ ਕੁਛ ਇਸ ਪਹੀਏ ਨੇ ਲੈ ਕੇ ਆਂਦਾ ਹੋਊਗਾ। ਤਾਂ ਚਲੋ ਅੱਗੇ ਗੱਲ ਕਰਦੇ ਹਾਂ। ਫਿਰ ਇਹ ਜਗੀਰਦਾਰਾਂ ਜਦੋਂ ਜ਼ਬਤ ਹੁੰਦੀਆਂ ਤਾਂ ਉਦੋਂ ਜਿਹੜੀਆਂ ਖੂਹ ਵਾਲੀਆਂ ਜ਼ਮੀਨਾਂ ਸੀ, ਉਹਨਾਂ ਦਾ 700 ਰੁਪਈਆ ਰੇਟ ਬੰਨ੍ਹਿਆ ਗਿਆ ਸੀਗਾ ਤੇ 10 ਕਿਸ਼ਤਾਂ 'ਚ ਦੇਣਾ ਹੁੰਦਾ ਸੀਗਾ। ਜਿਹੜੀ ਬਰਾਨੀ ਜ਼ਮੀਨ ਸੀ, ਉਹਦਾ 350 ਰੁਪਈਆ ਸੀਗਾ ਤੇ ਉਹ ਵੀ ਲਗਭਗ 10 ਹੀ ਕਿਸ਼ਤਾਂ 'ਚ ਦੇਣਾ ਹੁੰਦਾ ਸੀਗਾ। ਤੇ ਮੈਨੂੰ ਇਹਦੀ ਮੰਨ ਕੇ ਚੱਲੋ ਵੀ ਜਿਹੜਾ ਸਾਹਮਣੇ ਦੇਖ ਰਹੇ ਹੋ ਨਾ ਤੁਸੀਂ, ਉਹ ਉੱਚਾ ਜਿਹਾ ਟਿੱਬਾ ਜਿਹਾ, ਇਸ ਜਗ੍ਹਾ ਤੇ ਖੂਹ ਆ, ਅੱਜ ਵੀ ਖੂਹ ਹੈਗਾ। ਇਹ ਮੇਰੇ ਪਿੰਡ ਦੀ, ਸੋਹਣਗੜ੍ਹ ਦੀ ਮੰਨ ਕੇ ਚੱਲੋ ਧਰੋਹਰ ਆ, ਪਿੰਡ ਦੇ ਵਿੱਚ ਇਹ ਸਭ ਤੋਂ ਪੁਰਾਣੀ ਚੀਜ਼ ਹੈਗੀ ਆ। ਤਾਂ ਮੈਨੂੰ ਲੱਗਿਆ ਵੀ ਇਹ ਇਸ ਨੂੰ ਨਾ ਸ਼ੇਅਰ ਕਰਨਾ ਚਾਹੀਦਾ। ਤੇ ਬਹੁਤ ਲੋਕ ਆ ਜਿਹੜੇ ਫਾਰਮਵਰਸਿਟੀ ਦੇ ਉੱਪਰ ਆਉਂਦੇ ਹੈਗੇ ਆ, ਹਨਾ, ਬੜੇ ਵੱਡੇ ਵੱਡੇ ਲੋਕ ਇੱਥੇ ਫਾਰਮਵਰਸਿਟੀ ਤੇ ਆਉਂਦੇ ਆ। ਤਾਂ ਮੇਰੀ ਕੋਸ਼ਿਸ਼ ਹੁੰਦੀ ਆ ਵੀ ਜੇਕਰ ਕਿਸੇ ਕੋਲੇ ਟਾਈਮ ਹੁੰਦਾ ਤਾਂ ਮੈਂ ਉਹਨਾਂ ਨੂੰ ਇਹ ਹਵੇਲੀ ਜ਼ਰੂਰ ਦਿਖਾ ਕੇ ਲਿਜਾਂਦਾ ਹੁੰਦਾ। ਪਿੱਛੇ ਜਿਹੇ ਥੋੜ੍ਹਾ ਜਿਹਾ ਟਾਈਮ ਹੋ ਗਿਆ, ਲਗਭਗ ਸਾਲ ਕੁ ਦੀ ਗੱਲ ਆ, ਉਦੋਂ ਇੱਕ ਨਾਰਵੇ ਤੋਂ ਕੁੜੀ ਆਈ ਸੀਗੀ PhD ਕਰਨ ਦੇ ਵਾਸਤੇ ਇੱਥੇ ਸੋਹਣਗੜ੍ਹ ਫਾਰਮਵਰਸਿਟੀ ਦੇ ਵਿੱਚ, ਤਾਂ ਉਹਨਾਂ ਨੂੰ ਵੀ ਮੈਂ ਇੱਥੋਂ ਦਿਖਾ ਕੇ ਲਿਗਿਆ ਸੀਗਾ। ਉਦੋਂ ਕਿਸਮਤ ਸੀ ਉਹਨਾਂ ਦੀ ਵੀ ਉਹ ਠਾਕਰ ਸਾਹਿਬ ਆਪ ਵੀ ਆਏ ਵੇ ਸੀਗੇ ਤੇ ਉੱਥੋਂ ਚਲੋ ਅੰਦਰੋਂ ਅੰਦਰੋਂ ਉਹਨਾਂ ਨੇ ਪੂਰੀ ਬਹੁਤ ਸੋਹਣੇ ਤਰੀਕੇ ਨਾਲ ਦਿਖਾਉਣ ਦਾ ਮੈਨੂੰ ਮੌਕਾ ਮਿਲਿਆ। ਤਾਂ ਆਹ ਜਿੱਥੇ ਮੈਂ ਗੱਲ ਕਰ ਰਿਹਾ ਸੀਗਾ ਵੀ ਸਾਹਮਣੇ ਇਹਦੇ ਥੜਾ ਹੈਗਾ ਜਿੱਥੇ ਅਸੀਂ ਖੜ੍ਹੇ ਹਾਂ, ਇਸ ਥੜੇ ਨੇ ਬਹੁਤ ਬਰਬਾਦੀਆਂ ਦੇ ਮੁੱਢ ਬੰਨ੍ਹੇ ਸੀਗੇ। ਕਾਰਨ ਕਿ 1933 ਦੇ ਵਿੱਚ ਠਾਕੁਰ ਸੋਹਣ ਸਿੰਘ ਜੀ ਦਾ ਮਰਡਰ ਹੁੰਦਾ, ਤਾਂ ਉਦੋਂ ਇੱਕ ਸਾਲ ਬਾਅਦ ਸੋਗ ਭਗਾਈ ਕੀਤੀ ਜਾਂਦੀ ਹੈ ਤੇ ਉਸ ਸੋਗ ਭਗਾਈ ਦੀ ਰਸਮ ਹੁੰਦੀ ਸੀਗੀ ਵੀ ਘਰ ਦਾ ਵੱਡਾ ਜਵਾਈ ਜਿਹੜਾ ਉਹ ਇੱਕ ਦਾਰੂ ਦੀ ਬੋਤਲ ਤੇ ਮੀਟ ਲਿਆਊਗਾ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਇੱਕ ਇੱਕ ਪਿਆਲੀ ਦੇਊਗਾ, ਤੇ ਜਿਹਦੇ ਵਿੱਚ ਕੀ ਗੱਲ ਹੁੰਦੀ ਆ ਵੀ ਭਾਈ ਅੱਜ ਤੋਂ ਜਿਹੜਾ ਸੋਗ ਦਾ ਟਾਈਮ ਸੀ ਉਹ ਬੀਤ ਗਿਆ ਤੇ ਆਪਾਂ ਇੱਕ ਦੂਜੇ ਨਾਲ ਰਾਜੀ ਖੁਸ਼ੀ ਅੱਗੇ ਆਉਣ ਵਾਲੇ ਟਾਈਮ 'ਚ ਬੀਤਾਂਗੇ, ਚੱਲਾਂਗੇ।
ਤਾਂ ਜਦੋਂ ਇਹ ਗੱਲ ਹੁੰਦੀ ਆ ਤਾਂ ਠਾਕੁਰ ਮਾਧੋ ਸਿੰਘ ਜੀ ਕਹਿੰਦੇ ਆ ਵੀ ਆਪਾਂ ਹੁਣ ਨਾ ਆਪਣੀ ਸੋਗ ਭਗਾਈ ਹੋ ਗਈ ਹੈ ਤੇ ਆਪਾਂ ਜ਼ਮੀਨ ਦਾ ਵੀ ਵੰਡ ਵੰਡਈਆ ਚੱਲ ਕਰ ਲਈਏ। ਤਾਂ ਠਾਕੁਰ ਅਰਜਨ ਸਿੰਘ ਜਿਹੜੇ ਤੀਸਰੇ ਵਿਆਹ ਦੇ ਵੱਡੇ ਬੇਟੇ ਸੀਗੇ, ਉਹ ਕਹਿੰਦੇ ਚਲੋ ਠੀਕ ਆ ਜੀ, ਮੈਂ ਵੀ ਤਿਆਰ, ਆਪਾਂ ਕਰ ਲੈਂਦੇ ਆ। ਤਾਂ ਜਦੋਂ ਇੱਥੇ ਕਰਨ ਲੱਗਦਾ, ਠਾਕੁਰ ਮਾਧੋ ਸਿੰਘ ਕਹਿੰਦੇ ਆ ਵੀ ਮੇਰੇ ਕੋਲ ਇੱਕ ਵਸੀਅਤ ਆ ਠਾਕੁਰ ਸੋਹਣ ਸਿੰਘ ਜੀ ਦੀ, ਜਿਹਦੇ ਵਿੱਚ ਉਹ ਮੈਨੂੰ 12 ਆਨੇ ਤੇ ਤੁਹਾਨੂੰ ਚਵਾਨੀ ਦੇ ਕੇ ਗਏ ਆ। 12 ਆਨੇ ਮਤਲਬ ਕਿ 75 ਪੈਸੇ, ਆਪਾਂ ਕੋਈ ਗੱਲ ਕਰਦੇ ਨਾ ਵੀ ਵਾਕਈ ਤੂੰ 16 ਆਨੇ ਗੱਲ ਕੀਤੀ ਆ, ਤਾਂ ਵੀ ਉਹ 12 ਆਨੇ 75 ਪੈਸੇ ਇਕੱਲੇ ਮਾਧੋ ਸਿੰਘ ਜੀ ਨੂੰ ਦੇ ਗਏ ਤੇ ਦੂਸਰੇ ਜਿਹੜੇ 25 ਪੈਸੇ ਰਹਿ ਗਏ ਉਹ ਮਗਰ ਤਿੰਨਾਂ ਭਰਾਵਾਂ 'ਚ ਵੰਡੇ ਗਏ। ਤਾਂ ਠਾਕੁਰ ਅਰਜਨ ਸਿੰਘ ਕਹਿੰਦੇ ਵੀ ਮੇਰੇ ਕੋਲ ਵੀ ਇੱਕ ਵਸੀਅਤ ਹੈਗੀ ਆ, ਤਾਂ ਜਿਹਦੇ ਵਿੱਚ ਬਰਾਬਰੀ ਦੀ ਗੱਲ ਕੀਤੀ ਗਈ ਆ। ਤਾਂ ਉਹ ਕਹਿੰਦੇ ਵੀ ਲਿਆਓ ਤੁਹਾਡੀ ਵਾਲੀ ਵਸੀਅਤ ਵੀ ਪੜ੍ਹਦੇ ਹਾਂ ਅਸੀਂ। ਤਾਂ ਜਦੋਂ ਲੈ ਕੇ ਆਂਦੀ ਗਈ ਤਾਂ ਜਿਹੜੇ ਇਹਨਾਂ ਇਸ ਘਰ ਦਾ ਵੱਡਾ ਜਵਾਈ ਜਿਹਨੇ ਸੋਗ ਭਗਾਈ ਕੀਤੀ, ਉਹ ਕਹਿੰਦਾ ਲਿਆਓ ਮੈਂ ਪੜ੍ਹਦਾ। ਤਾਂ ਉਹਨੇ ਪੜ੍ਹ ਕੇ ਵਸੀਅਤ ਆਪਦੇ ਮੂੰਹ 'ਚ ਪਾ ਲਈ। ਤਾਂ ਉਸ ਤੋਂ ਬਾਅਦ ਇਹਨਾਂ ਦਾ ਆਪਸੀ ਪਰਿਵਾਰਿਕ ਜਿਹੜਾ ਵਾਹਵਾ ਮਨਮੁਟਾਵ ਚੱਲਿਆ। ਤੇ ਸੋ ਇਹ ਬਾਈ ਜੀ ਬਹੁਤ ਮਹਾਨ ਸ਼ਖਸੀਅਤ ਨੇ, ਬਾਈ ਸੁਖਪ੍ਰੀਤ ਜੀ ਆਏ ਸੀਗੇ ਇੱਥੇ ਸੋਹਣਗੜ੍ਹ ਦੇ ਵਿੱਚ ਤੇ ਉਹਨਾਂ ਨੂੰ ਮੈਂ ਹਵੇਲੀ ਦਿਖਾਈ। ਮੈਂ ਆਪਦੇ ਆਪ ਨੂੰ ਬਹੁਤ ਕਿਸਮਤ ਵਾਲਾ, ਭਾਗਾਂ ਵਾਲਾ ਸਮਝਦਾ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੋ। ਬਹੁਤ ਬਹੁਤ ਮਿਹਰਬਾਨੀ।